ਇੱਕ ਮਿੰਟ ਜੀ, ਇੱਕ ਮਿੰਟ। ਧੱਕੇ ਨਾਲ ਗੱਲ ਕਰ ਰਹੇ ਬਾਈ। ਸਰ ਸਰ ਨੇ ਕਿਹਾ ਇਹ ਤੁਸੀਂ ਕਰੋ ਹੀ ਕਰੋ।
ਉਹ ਵਿਊ ਲੈਣੇ ਲੈ ਲਈ, ਤੂੰ ਆ ਜਾ।
ਨਹੀਂ ਨਹੀਂ, ਵਿਊ ਤਾਂ ਨਹੀਂ ਲੈਣੀ।
ਜੇ ਅਸੀਂ ਵਿਊ ਲੈ ਦਵਾਉਣ ਦੀ ਕਾਪੀ ਹੋ ਜੇ ਨਾ ਤਾਂ ਸ਼ੁਕਰ ਕਰਿਆ ਸੱਚੇ ਪਾਤਸ਼ਾਹ ਦਾ।
ਨਹੀਂ ਨਹੀਂ, ਤੁਸੀਂ ਵਿਊ ਤਾਂ ਨਹੀਂ ਦਵਾ ਸਕਦੇ ਜੀ।
ਗੱਲ ਇਹ ਹੈ, ਮੈਂ ਜਿਹੜੀ ਗੱਲ ਕੀਤੀ ਉਹ ਉਹੀ ਹੈ, ਠੀਕ ਹੈ ਜੀ। ਸਾਡੀ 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 ਇੰਟੈਂਸ਼ਨ ਕਲੀਅਰ ਹੈ। ਅੱਜ ਪਹਿਲਾਂ ਵੀ ਕਲੀਅਰ ਸੀ, ਇਸੇ ਕਰਕੇ ਤੁਸੀਂ ਬਿਠਾਇਆ। ਜਿਹੜਾ ਕੁਝ ਅਸੀਂ ਕੀਤਾ ਐਜੂਕੇਸ਼ਨ ਵਾਸਤੇ, ਹੋਰ ਸੈਕਟਰਾਂ ਤੋਂ ਘਟਾ ਕੇ ਐਜੂਕੇਸ਼ਨ ਦੇ ਵਿੱਚ ਫੰਡਿੰਗ ਵਧਾਈ ਹੈ ਤੇ ਫੰਡਿੰਗ ਨਾਲ ਹੁੰਦਾ ਹੈ ਤੇ ਹੌਲੀ ਹੌਲੀ ਗ੍ਰੈਜੂਅਲੀ ਸਾਰਾ ਕੁਝ ਇੰਪਰੂਵ ਹੋਊਗਾ। ਆਪਾਂ
ਕਾਲਜਾਂ ਵੱਲੇ ਵੱਧ ਧਿਆਨ ਦੇ ਦਿਓ, ਸਕੂਲਾਂ ਦਾ ਕਿਉਂਕਿ ਕਾਲਜ
ਦੇਖੋ, ਇਹ ਸ- ਦੇਖੋ, ਸਕੂਲ ਵੀ ਉਨੇ ਜ਼ਰੂਰੀ ਹੈ, ਕਾਲਜ ਵੀ ਉਨੇ ਜ਼ਰੂਰੀ ਹੈ।
ਆਪਦੀ ਸਾਰੀ ਅਠਾਰਾਂ ਅਠਾਰਾਂ ਸਾਲ ਤੋਂ ਜ਼ਿਆਦਾ ਉਮਰ ਇੱਥੇ ਕਰਦੀ।
ਭੈਣ ਜੀ, ਕੋਈ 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 ਗਾਲੀ ਨਹੀਂ, ਕੋਈ ਗਾਲੀ ਨਹੀਂ ਹੈ, ਨਾ ਹੀ ਗਲਣੀ ਹੈ। ਤੁਸੀਂ
ਓਵਰ ਏਜ ਜਾ ਵੀ ਨਹੀਂ ਸਕਦੇ।
ਐਨੇ ਨੈਗੇਟਿਵ ਨਾ ਹੋਵੋ।
ਸਰ, ਨੈਗੇਟਿਵ ਨੈਗੇਟਿਵ ਸੋਲੂਸ਼ਨ ਅੱਗੇ ਸਾਨੂੰ ਕੁਝ ਦਿਖਦਾ ਨਹੀਂ।
ਦੇਖੋ, ਮੇਰੀ ਸੁਣੋ, ਐਜੂਕੇਸ਼ਨ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਕੌਨਫੀਡੈਂਸ ਦਿੰਦੀ ਹੈ। ਅਸੀਂ ਤਾਂ ਇੰਨੀ ਕੁ ਰੋਟੀ ਤੇ ਗੁਜ਼ਾਰਾ ਕਰਦੇ ਰਹੀਏ, ਤੁਸੀਂ ਆਪਦੇ ਪੁੱਤ ਕਿਉਂ ਦਿਖਾਉਂਦੇ ਛੱਡੀ ਜਾਂਦੀ? ਇਹ ਕੋਈ ਤਰੀਕਾ ਨਹੀਂ ਹੈ। ਨਹੀਂ ਨਹੀਂ ਨਹੀਂ, ਹੌਸਲੇ ਕਰੋ, ਕਰ ਲਾਂਗੇ ਠੀਕ। ਹੌਸਲੇ ਰੱਖੋ, ਆਓ ਉਹ ਕਿਤੇ ਨਹੀਂ ਜਾਣ ਦਾ ਆਪਾਂ ਸਾਰੇ ਠੀਕ ਕਰ ਲਾਂਗੇ।
ਵਧੀਆ ਗੱਲ ਹੈ ਕਿ ਸਕੂਲਾਂ 'ਚ ਤੁਸੀਂ ਵਧੀਆ ਕੰਮ ਕਰ ਰਹੇ ਹੋ। ਤੇ ਮੈਂ ਆਰ ਟੀ ਵਨ ਦਾ ਮਤਲਬ ਤੁਹਾਨੂੰ ਪਤਾ ਹੈ ਜੀ, ਸਾਡੇ ਘਰ 'ਚ ਮੇਰਾ ਮੇਰੀ ਜਿਹੜੀ ਕਲਾਸ ਹੈ ਆਰ ਟੀ ਵਨ 'ਚ ਲੱਗੀ, ਰੂਮ ਰੂਮ ਤਿੰਨ ਨੰਬਰ ਵਨ।
ਠੀਕ ਹੈ ਜੀ।
ਤੇ ਹਜੇ ਤੱਕ ਜੇ ਰੂਮ ਪੰਦਰਾਂ ਸਾਲ ਪਹਿਲਾਂ ਵੀ ਟ੍ਰੀ ਵਨ ਤੇ ਲੱਗਦੀ ਸੀ, ਪੰਦਰਾਂ ਸਾਲ ਬਾਅਦ ਵੀ ਅੱਜ ਵੀ ਟ੍ਰੀ ਵਨ ਤੇ ਲੱਗ ਰਹੀ ਹੈ। ਸਾਨੂੰ ਰੂਮ ਦੀ ਬੜੀ ਲੋੜ ਹੈ ਤੇ ਸਾਡਾ ਵੀ ਜਿਹੜਾ ਤੁਸੀਂ ਗੈਸਟ ਗ੍ਰੇਡ ਦਾ ਵੀ ਜੋ ਵਧੀਆ ਮਾਨ ਸਨਮਾਨ ਦੇ ਸਕਦੇ ਹੋ, ਉਹ ਵੀ ਦਿਓ ਜੀ।
ਦੇਖੋ ਜੀ, ਦੇਖੋ ਬੀਬਾ ਜੀ, ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਕਮੀ ਹੈਗੀ ਹੈ, ਇਹ ਦੂਰ ਕਰਾਂਗੇ ਆਪਾਂ। ਹੁਣ ਤਾਂ ਹੀ ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਫਾਈਵ ਸਟਾਰ ਹੋਟਲਾਂ ਵਰਗੀਆਂ ਬਣ ਗਈਆਂ। ਇਹ ਕਿਉਂ ਬਣੀਆਂ? ਜੇ ਕਿਤੇ ਇੰਨੇ ਪਿਆਰ ਨਾਲ ਅੱਜ ਤੋਂ ਪਹਿਲਾਂ ਵਾਲਿਆਂ ਤੁਸੀਂ ਇਹ ਸਵਾਲ ਕੀਤੇ ਹੁੰਦੇ ਤੇ ਮੇਰਾ ਖਿਆਲ ਨਾ ਬਣਦੀਆਂ।
ਸਵਾਲ ਤਾਂ ਸਰ ਹੁੰਦੇ ਹੀ ਆਏ ਆ।
ਉਹ ਨਹੀਂ ਨਹੀਂ, ਮੈਂ ਮੈਨੂੰ ਨਹੀਂ ਲੱਗਦਾ। ਉਹਨਾਂ ਉਹ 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 ਇਹਨਾਂ ਨੇੜੇ ਆ ਕੇ ਸੁਣਦੇ ਨਹੀਂ ਸੀ, ਉਦੋਂ ਕਦੇ ਨਹੀਂ ਸੀ। ਹਾਂ, ਯੈਸ, ਸਾਇਲੈਂਸ, ਸਾਇਲੈਂਸ। ਸੋ ਇਹਨੂੰ ਆਪਾਂ ਹੁਣ ਠੀਕ ਕਰਨਾ।
ਤੁਸੀਂ ਵੀ ਸਾਡੇ ਨਾਲ ਹੀ ਆਉਂਦੇ ਹੁੰਦੇ ਸੀ ਉਦੋਂ, ਤੁਸੀਂ ਨਾਲ ਬਹਿੰਦੇ ਸੀ ਸਾਡੇ ਸਾਡੇ ਨਾਲ। ਅਸੀਂ ਤੁਹਾਡਾ ਪ੍ਰਚਾਰ ਕੀਤਾ ਸੀਗਾ।
ਉਹ ਮੇਰਾ ਤਾਂ ਜੀ ਕੁੜੀ ਹੈ ਕੁੜੀ ਹੁਣ ਵੀ ਤੁਹਾਡੇ ਨਾਲ ਧਰਨੇ ਤੇ ਬਹਿਣ ਨੂੰ ਕਰਦਾ, ਪਰ ਸਰਕਾਰ ਵਾਲੇ ਬਹਿ ਨਹੀਂ ਸਕਦੇ। ਉਹਨੇ ਸਰਕਾਰ ਵਾਲੇ ਕੰਮ ਕਰਦੇ ਹੁੰਦੇ, ਸਰਕਾਰ ਵਾਲੇ ਧਰਨਾ ਨਹੀਂ।
ਹਾਂ, ਸਰਕਾਰ ਸਰਕਾਰ ਨੇ ਲਟਾਉਣਾ ਜੋ ਹੁੰਦਾ। ਸਰਕਾਰ ਬੀ ਟੀਮ ਜੋ ਬਣੀ ਹੈ।
ਆਪਾਂ ਲੈ ਆਵਾਂਗੇ ਹੌਲੀ ਹੌਲੀ, ਠੀਕ ਕਰ ਲਾਂਗੇ। ਨਹੀਂ ਨਹੀਂ ਨਹੀਂ, ਆਪਾਂ ਇਹ ਟਾਈਮ ਦੇਖੋ, ਨਹੀਂ, ਉਹ ਤਾਂ ਫਿਰ ਉਹ ਤਾਂ ਫਿਰ ਉਦੋਂ ਫਿਰ ਤੁਹਾਡੀ ਮਰਜ਼ੀ ਹੋਊ, ਉਹ ਤਾਂ ਤੁਹਾਡੀ ਮਰਜ਼ੀ ਹੋਣੀ ਹੈ, ਉਹ ਤਾਂ ਉਹ ਤਾਂ ਤੁਹਾਡੇ ਤੇ ਹੈ ਨਾ। ਅਸੀਂ ਆਪਦਾ ਕੰਮ ਕਰਨਾ ਹੈ। ਸੋ ਦੇਖੋ ਜੀ, ਦੇਖੋ, ਅਸੀਂ ਚੰਗੇ ਵਾਸਤੇ ਲੱਗੇ ਹੋਏ ਹਾਂ, ਚੰਗਾ ਕਰਦੇ ਰਹਾਂਗੇ। ਜਿਹੜੀਆਂ ਕਮੀਆਂ ਤੁਸੀਂ ਸਾਨੂੰ ਦੱਸਦੇ ਰਹੋ, ਅਸੀਂ ਦੂਰ ਕਰਦੇ ਰਹਾਂਗੇ। ਬਸ ਆਹ ਸਿੱਧੀ ਜਿਹੀ ਗੱਲ ਹੈ। ਬਹੁਤ ਚੰਗਾ ਲੱਗਿਆ, ਬਾਕੀ ਤੁਹਾਨੂੰ ਆ ਕੇ ਫਿਰ ਮਿਲਾਂਗੇ, ਇਸੇ ਤਰ੍ਹਾਂ ਮਿਲਦੇ ਰਹਾਂਗੇ। ਤੁਹਾਡੀ ਗੱਲ ਮੈਂ ਜਾ ਕੇ ਮੰਤਰੀ
ਸਰ
ਐਗਰੀਕਲਚਰ ਤੇ ਵੀ ਦੱਸੋ, ਕਦੋਂ ਤੱਕ ਵਾਪਸ ਸਰਕਾਰੀ ਹੋ ਜੂਗੇ ਤੇ ਕਦੋਂ ਇਹਦੀ ਫੀਸ ਘੱਟ ਹੋਈ, ਕਦੋਂ ਸਰਕਾਰੀ ਹੋ
ਤੇ ਇਹਦੇ ਬਾਰੇ ਮੈਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ। ਮੈਂ ਉਹ ਕੋਈ ਐਵੇਂ ਕਹਿੰਦੇ ਹੁੰਦੇ ਵੀ ਉਹ ਤੁਹਾਨੂੰ ਨਾਰਾ ਨਹੀਂ ਲਾਉਣਾ, ਮੈਂ ਜਾ ਕੇ ਡਿਪਾਰਟਮੈਂਟ ਨਾਲ ਗੱਲ ਕਰੂੰਗਾ।
ਸਰ ਸਰ ਜਿਹੜੀ ਨਵੀਂ ਸਿੱਖਿਆ ਨੀਤੀ ਤੇ ਤੁਹਾਡਾ ਕੀ ਸਟੈਂਡ ਹੈ ਜੀ, ਜਿਹੜੀ ਸੈਂਟਰ ਵੱਲੋਂ ਲਿਆਂਦੀ ਗਈ?
ਦੇਖੋ ਜੀ, ਇਹ ਸਿੱਧਾ ਸਿੱਧਾ ਜਿਹੜਾ ਫੈਡਰਲ ਸਿਸਟਮ ਤੇ ਵਾਰ ਹੈ।
ਤੇ ਫਿਰ ਤੁਸੀਂ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ ਜੀ?
ਵੀ ਤੁਸੀਂ ਪ੍ਰਾਪਤੀਆਂ ਗਿਣਾਈਆਂ ਵੀ
ਫਿਰ ਪ੍ਰਾਪਤੀਆਂ ਕਿਹੜੀਆਂ ਗਿਣਾ ਰਹੇ ਆ ਜੀ?
ਸਾਰਾ ਕੁਝ ਐਜੂਕੇਸ਼ਨ ਪਾਲਿਸੀ ਰਾਹੀਂ ਹੋਇਆ।
ਸੌਰੀ।
ਸਕੂਲਾਂ ਦੀ ਗਿਣਤੀ ਘੱਟ ਕਰੋ ਤੇ ਸਕੂਲ ਵੈਨਾਂ ਤਾਂ ਲਾਉਣਗੇ ਪੈਣਗੇ।
ਉਹ ਕੁੜੀਏ, ਮੈਂ ਵੈਨਾਂ ਨਹੀਂ ਬੰਦ ਕਰਨੀਆਂ, ਭਾਵੇਂ ਕੋਈ ਮਰਜ਼ੀ ਆ ਜਾਏ।
ਨਹੀਂ,
ਵੈਨ ਵੈਨ
ਕਿਉਂ?
ਵੈਨ ਬੰਦ ਕਰਨ ਨੂੰ ਨਹੀਂ ਕਹਿੰਦੇ ਸਰ।
ਇਹ ਤਾਂ ਗਰੀਬਾਂ ਦੇ ਤੁਸੀਂ ਤੁਹਾਡੀ
ਤੁਹਾਡੀ ਸਰਕਾਰ ਦੇ ਵਿੱਚ ਪੰਦਰਾਂ ਸੌ ਸਕੂਲ ਬੰਦ ਹੋਏ ਆ। ਤੁਸੀਂ ਕਹਿ ਰਹੇ ਵੀ ਅਸੀਂ ਤਾਂ ਅਸੀਂ ਬਾਥਰੂਮ ਬਣਾਏ ਤਾਂ ਉਦਘਾਟਨ ਕਰਾਂਗੇ, ਪਰ ਤੁਸੀਂ ਨਵਾਂ ਸਕੂਲ ਕਿਹੜਾ ਬਣਾਇਆ, ਤੁਸੀਂ ਦੱਸੋ। ਜੇ ਤੁਸੀਂ ਨਵਾਂ ਸਕੂਲ ਬਣਾਉਂਦੇ, ਉਦਘਾਟਨ ਕਰਦੇ, ਚੰਗੇ ਲੱਗਦੇ ਸੀ। ਤੁਹਾਡੇ ਰਾਜ ਵਿੱਚ ਸਕੂਲ ਬੰਦ ਹੋ ਗਏ ਆ।
ਇਹਨੂੰ ਹਾਂ ਨਹੀਂ ਨਹੀਂ ਯਾਰ।
ਇਹ ਤਾਂ ਨਹੀਂ ਬੰਦ ਹੋਣਾ ਸਰ, ਮੀਡੀਆ ਨੂੰ ਤੁਸੀਂ ਕਹਿ ਨਹੀਂ ਸਕਦੇ ਬੰਦ ਕਰਨ ਵਾਸਤੇ।
ਟੀਚਰਾਂ ਨੂੰ ਤੁਸੀਂ ਇੱਕ ਸਾਲ ਦੀ ਬੱਚੀ ਤੱਕ ਨੂੰ ਤੁਸੀਂ ਜੇਲ੍ਹ ਸੁੱਟਿਆ। ਸਰ, ਇਹ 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 ਪ੍ਰਾਪਤੀਆਂ ਨਹੀਂ ਹੈ ਸਰ।
ਬੀਬੀ ਜੀ, ਮੇਰੀ ਸੁਣੋ ਗੱਲ। ਜਿਹੜੇ ਬੱਚਿਆਂ ਦੇ ਮਾਂ-ਬਾਪ ਦੇ ਨੂੰ ਇਹ ਤਸੱਲੀ ਆ, ਅਸੀਂ ਉਹਨਾਂ ਦੀ ਗੱਲ ਸੁਣੀ ਹੈ। ਅਸੀਂ ਤੁਹਾਡੇ ਕਿਹਾ, ਕਿਸੇ ਇੱਕ ਦੋ ਬੰਦਿਆਂ ਦੇ ਕਿਹਾ ਅਸੀਂ ਬੱਸਾਂ ਨਹੀਂ ਬੰਦ ਕਰਨੀਆਂ
ਸਰ, ਤੁਸੀਂ ਦੱਸੋ
ਸਰ ਸਰ ਗੱਲ ਤੋਂ ਨਾ ਭੱਜੋ।
ਔਰ ਨਾ ਹੋਣੀਆਂ, ਠੀਕ ਹੈ ਜੀ। ਔਰ ਬੱਸਾਂ ਜਿਹੜੀਆਂ
ਕਿਹੜਾ ਬੰਦਾ ਧਰਨਾ ਨਹੀਂ ਲਾ ਰਿਹਾ?
ਇਹ ਬੱਸਾਂ ਦੀ ਗੱਲ ਹੀ ਨਹੀਂ ਕਰ ਰਹੇ ਸਰ।
ਜਿਹੜੀਆਂ ਬੱਸਾਂ ਨਹੀਂ ਨਹੀਂ, ਇਹ ਤਾਂ ਬੱਸਾਂ ਨਹੀਂ ਕਹਿੰਦੇ, ਬੱਸਾਂ ਚਲਾ ਦੀਆਂ ਤੁਸੀਂ ਬੱਸਾਂ।
ਨਹੀਂ ਸਰ, ਇਹ ਤਾਂ ਜਿਹੜੇ ਪੰਦਰਾਂ ਸੌ ਸਕੂਲ ਬੰਦ ਹੋਏ ਆ ਪੰਜਾਬ ਦੇ, ਉਹਨਾਂ ਦੀ ਗੱਲ ਕਰ ਰਹੇ ਆ ਜੀ।
ਸਕੂਲ ਬੀਬੀ ਜੀ, ਹੁਣ ਜੇ ਸਕੂਲ 'ਚ ਬੱਚੇ ਪੰਦਰਾਂ ਹੋਣਗੇ, ਕੀ ਕਰੋਗੇ ਤੁਸੀਂ?
ਸਰ
ਸਰ, ਸਕੂਲ 'ਚ ਬੱਚੇ ਪੰਦਰਾਂ ਤਾਂ ਹੋਣਗੇ ਵੀ ਉੱਥੇ ਇੱਕ ਇੱਕ ਟੀਚਰ ਪੜ੍ਹਾ ਰਿਹਾ ਹੋਊਗਾ।
ਦਾ ਦਾ ਦੇਖੋ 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 ਦੇਖੋ, ਇਹ ਇਹਦਾ ਇਹਦਾ ਕੁੜੀਏ, ਕੀ ਨਾਂ ਤੇਰਾ?
ਤੁਹਾਨੂੰ ਅਸੀਂ ਅੰਕੜੇ ਦੇ ਦਿੰਦੇ, ਕਿੰਨੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਕਿੰਨੇ ਸਕੂਲਾਂ ਵਿੱਚ ਟੀਚਰ ਨਹੀਂ ਹੈਗੇ।
ਇਹ ਇੱਕ ਮਿੰਟ, ਕੁੜੀਏ, ਕੀ ਨਾਂ ਤੇਰਾ?
ਹਰਵੀਰ।
ਹਰਵੀਰ ਬੈਠ, ਫਿਰ ਮੈਂ ਗੱਲ ਆਤਾ। ਇਹ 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 ਹੋ ਗਈ, ਇਹ ਹੋ ਗਈ।
ਸਰ, ਸਾਡੀ ਇਹ ਮੰਗ ਆ ਕਿ ਐਜੂਕੇਸ਼ਨ ਪਾਲਿਸੀ ਰੱਦ ਕਰਕੇ ਤੁਸੀਂ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਬਣਾਓ। ਜੇ ਤੁਸੀਂ ਪੜ੍ਹੇ ਲਿਖੇ ਸੂਝਵਾਨ, ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਜੇ ਲੋਕਾਂ ਨੇ ਚੁਣ ਕੇ ਭੇਜਿਆ, ਫਿਰ ਪੰਜਾਬ ਦੀ ਪਾਲਿਸੀ ਕਿਉਂ ਨਹੀਂ ਬਣਾ ਸਕਦੇ?
ਤੁਸੀਂ ਤੁਸੀਂ ਨਾ ਆਪਦੀ ਜਿਹੜੇ ਸੁਝਾਅ ਹੈ, ਉਹ ਮੈਨੂੰ ਦੁਬਾਰਾ ਭੇਜੋ, ਆਪਾਂ ਮੰਤਰੀ ਨਾਲ ਗੱਲ ਕਰ ਲਾਂਗੇ। ਇਹ ਜੇ ਆਪਾਂ ਇਹ ਬਹਿਸ ਕਰਨਾ ਸੀ, ਵੱਖਰਾ ਰੱਖ ਲਾਂਗੇ ਇੱਕ ਸੈਸ਼ਨ,
ਸਰ, ਜ਼ਰੂਰ ਦੱਸੋ ਕਿਦਨ ਬਹਿਸ
ਠੀਕ ਹੈ? ਆਪਾਂ ਕਰ ਲਾਂਗੇ। ਮੈਂ
ਸਮਾਂ ਦਿਓ ਜੀ, ਸਮਾਂ, ਬਹਿਸ ਲਈ ਸਮਾਂ ਦਿਓ ਜੀ।
ਬਹਿਸ ਕਰਾਂਗੇ।
ਆਪਾਂ ਆਪਾਂ ਗੱਲ ਕਰ ਲਾਂਗੇ।
ਸਰ, ਕਿਸੇ ਕਿਸੇ ਸਵਾਲ ਦਾ ਜਵਾਬ ਦਿਓ ਸਰ, ਸਾਰਿਆਂ ਨੂੰ ਫੇਰ ਗੱਲ ਕਰ ਲਾਂਗੇ, ਨਾ ਨਾ ਕਹੋ ਜੀ।
ਨਹੀਂ, ਗੱਲ ਦੇਖੋ ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਜੌਬ ਸਿਕਿਉਰ ਹੋਈਆਂ ਤਾਂ ਪੰਜਾਬ ਦੇ ਵਿੱਚ। ਅਸੀਂ ਜਿਹੜੇ ਟੈਂਪਰੇਰੀ ਸੀਗੇ, ਜਿਹੜੇ
ਸਰ, ਹੁਣ ਜਿਵੇਂ ਬੱਚਿਆਂ ਦੀ ਐਡਮਿਸ਼ਨ ਦੇ ਦਿਨ ਹੈ, ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ, ਅਸੀਂ ਕੀ ਕਰੀਏ?
ਤਾਂ ਦੇਖੋ, ਅਹ ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਹੈ, ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ, ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ, ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ, ਕਿਵੇਂ ਬੱਚੇ ਪੜ੍ਹਾਓਗੇ?
ਬਿਲਕੁਲ ਤੁਹਾਡੀ ਗੱਲ ਨਾਲ ਨਾਲ ਮੈਂ ਸਹਿਮਤ ਹਾਂ।
ਤੁਸੀਂ ਤਾੜੀਆਂ ਤਾਂ ਸਰ ਮਰਵਾ ਲਈਆਂ, ਪਰ ਗੱਲ ਇਹ ਹੈ ਇੱਕ ਪੋਸਟ ਤੇ ਸਰ ਹਿਸਟਰੀ 'ਚ ਪਹਿਲੀ ਵਾਰ ਇਹ ਹੋਇਆ।
ਤੇ ਮੈਂ ਨਹੀਂ ਤਾੜੀਆਂ ਮਰੋੜ ਕਿਹਾ ਨਾ ਮਾਰੋ ਤਾੜੀ, ਜੇ ਨਹੀਂ ਚੰਗੇ ਲੱਗੇ ਕੰਮ। ਦੇਖੋ ਬੀਬਾ ਜੀ, ਤੁਹਾਡੀ ਪ੍ਰੋਬਲਮ ਹੈ ਕਿ ਮੈਂ ਕਰੂੰਗਾ, ਲੇਕਿਨ ਜਿਹੜੇ ਦੂਜੇ ਚੰਗੇ ਕੰਮ ਕਰੇ ਉਹ ਉਹ ਤਾਂ ਅਸੀਂ ਦੱਸਾਂਗੇ ਨਾ। ਹੁਣ ਜੇ ਜੇ ਤ- ਤੈਨੂੰ ਕੱਲੀ ਨੂੰ ਨਹੀਂ ਮਿਲੀ ਤਨਖਾਹ ਤੇ ਮੈਂ ਦਵਾਉਂਗਾ ਨਾ, ਤੁਸੀਂ ਮੈਨੂੰ ਦੱਸਿਆ
ਕੱਲ
ਪੰਜਾਬ
ਦੋ ਨਹੀਂ ਨਹੀਂ ਦੋ
ਪੰਜਾਬ 'ਚ, ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ।
ਦੋ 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 ਸੌ ਪ੍ਰੋਫੈਸਰ ਪੰਜਾਬ ਦੇ ਵਿੱਚ ਹੈਗੇ ਆ। ਜੇ ਜੇ
ਨੌ ਸੌ, ਨੌ ਸੌ, ਨੌ ਸੌ, ਨੌ ਸੌ, ਦੋ ਸੌ ਨਹੀਂ, ਦੋ ਨੌ ਸੌ।
ਨੌ ਸੌ ਨੌ।
ਚਲੋ ਵਟਐਵਰ it is, ਜਿੰਨੇ ਵੀ ਹੈਗੇ ਉਹਨਾਂ ਨੂੰ ਦਵਾਵਾਂਗੇ ਨਾ। ਜੇ ਅਸੀਂ ਨਵੇਂ ਭਰਤੀ ਕੀਤੇ ਤਾਂ ਤਨਖਾਹ ਵੀ ਦਵਾਵਾਂਗੇ।
ਸਰ ਗੱਲ ਮੇਰੇ ਸਰ ਮੇਰਾ
ਬਿਨਾਂ ਤਨਖਾਹ ਤੋਂ ਤਾਂ ਕੰਮ ਕੋਈ ਨਹੀਂ ਕਰਦਾ। ਮੇਰੇ ਖਿਆਲ ਤੁਸੀਂ ਵੀ ਨਹੀਂ ਕਰੋਗੇ, ਕੋਈ ਨਹੀਂ ਕਰਦਾ।
ਸਰ ਮੇਰਾ ਸਵਾਲ ਇਹ ਹੈ ਵੀ ਜਿਨ੍ਹਾਂ ਦਾ ਖਰਚਾ ਘਰ ਦਾ ਸਾਰਾ ਉਸੇ ਤਨਖਾਹ ਤੇ, ਸਾਡੀ ਤਨਖਾਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਤੀਹ ਚਾਲੀ ਹਜ਼ਾਰ ਮਸਾਂ ਹੈ, ਉਹ ਵੀ ਬੰਦ ਹੋ ਜੇ ਤੇ ਫਿਰ ਅਸੀਂ ਕੀ ਕਰੀਏ?
ਤਾਂ ਬੰਦ ਕਰਤੀ ਤਨਖਾਹ।
ਸਰ ਤਨਖਾਹ ਸਾਨੂੰ ਨਹੀਂ ਮਿਲੀ।
ਦੇਖੋ, ਇਹ ਇਹ ਤੁਸੀਂ ਹੁਣ ਮੈਨੂੰ ਕਹਿ ਵੀ ਰੁਕੀ ਹੋਈ ਹੈ, ਮੈਂ ਗੱਲ ਕਰ ਲੂੰਗਾ, ਗੱਲ ਕਰ ਆਪਾਂ ਕਰਵਾ ਦਿਆਂਗੇ ਔਰ ਤੁਹਾਨੂੰ ਮਿਲੂਗੀ।
ਫਿਊਚਰ ਕੀ ਹੈ?
ਇਹ
ਫਿਊਚਰ
ਦੇਖੋ, ਅਹ, ਤੁਸੀਂ ਮੇਰੇ ਕੋਲ ਹੁਣ ਗੱਲ ਕੀਤੀ, ਮੈਂ ਗੱਲ ਕਰੂੰਗਾ, ਕਿਉਂਕਿ ਇਹਦੇ ਬਾਰੇ ਜਾਂ ਤਾਂ ਤੁਹਾਡਾ ਅਹ,
ਹੂੰ
ਸਰ, ਅਸੀਂ ਤੁਹਾਡੇ ਘਰ ਵੀ ਆਏ ਸੀ ਦੋ ਵਾਰੀ, ਤੁਹਾਡੇ ਸਤੰਬਰ ਘਰੇ ਆਏ ਸੀ ਅਸੀਂ ਦੋ ਵਾਰੀ, ਫੇਸ ਟੂ ਫੇਸ
ਪਹਿਲਾਂ ਵੀ ਗੱਲ ਹੋਈ ਆ ਜੀ ਤੁਹਾਡੇ ਨਾਲ,
ਤਾਂ ਬਿਲਕੁਲ ਬਿਲਕੁਲ, ਫਿਰ ਤੁਹਾਡੀ ਕਮਿਊਨੀਕੇਸ਼ਨ ਚਲੀ ਗਈ ਹੋਊਗੀ, ਉਹਦਾ ਰਿਸਪੌਂਸ ਕੀ ਹੈ ਮੈਂ ਪਤਾ ਕਰ ਲਊਂ,
ਤੁਹਾਡੇ ਨਾਲ ਗੱਲ ਹੋਈ ਆ।
ਤੁਹਾਡੇ ਫੇਸ ਟੂ ਫੇਸ ਗੱਲ ਹੋਈ ਆ ਜੀ।
ਫੇਸ ਟੂ ਫੇਸ ਸਰ ਮੈਂ ਕੀਤੀ ਆ,
ਪਤਾ ਕਰ ਲਾਂਗੇ ਨਾ। ਮੈਂ ਮੈਂ ਤਾਂ ਦੇਖੋ,
ਮੁੱਕਰਨਾ
ਕੁਛ ਵੀ
ਮੈਂ ਤਾਂ ਤੁਹਾਡਾ ਡਾਕੀਆ ਹਾਂ,
ਭਰਾਵਾ,
ਰਿਸਪੌਂਸ।
ਮੈਂ ਤੁਹਾਡਾ ਸੁਨੇਹਾ ਸਰਕਾਰ ਕੋਲ, ਪੰਜਾਬ ਸਰਕਾਰ ਕੋਲ ਲੈ ਕੇ ਦਊਂਗਾ।
ਸਰਕਾਰ ਤਾਂ ਤੁਹਾਡੀ ਹੋਈ ਆ।
ਸਰਕਾਰ ਤਾੜੀਆਂ ਤਾਂ ਸਰਕਾਰ ਦੇ ਨਾਂ ਤੇ ਮਰਾਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਨਹੀਂ, ਬਿਲਕੁਲ ਉਹ ਤਾਂ ਠੀਕ ਹੈ। ਮੈਂ ਤੁਹਾਡੀ ਤਕਲੀਫ ਤੋਂ ਬਿਲਕੁਲ ਮੈਂ ਮੈਂ ਉਹਦੇ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਤੇ ਤੁਸੀਂ ਵੀ ਅ, ਚੰਗੀ ਗੱਲ ਹੈ, ਲੇਕਿਨ ਜਿਨ੍ਹਾਂ ਦੀਆਂ ਵਧੀਆ ਉਹ ਧੰਨਵਾਦ ਵੀ ਕਰਦੇ ਆ ਜੀ।
ਸਰ, ਜਿਨ੍ਹਾਂ ਦੇ ਚੁੱਲ੍ਹੇ ਜਿਨ੍ਹਾਂ ਦੇ ਚੁੱਲ੍ਹੇ ਬੁਝਣ ਵਾਲੇ ਉਹਨਾਂ ਦੀਆਂ
ਨਹੀਂ, ਉਹ ਠੀਕ ਹੈ। ਬੀਬਾ ਜੀ, ਇਹ ਤਾਂ ਸਰਕਾਰ ਹੈ, ਸਰਕਾਰ ਨੇ ਦੇ ਕੇ ਖਹਿੜਾ ਛਡਾਉਣਾ, ਤਾਂ ਤੁਹਾਡੀ ਤਨਖਾਹ ਕਿਤੇ ਨਹੀਂ ਲੈ ਕੇ ਜਾਣੀ। ਇਹ ਪਤਾ ਕਰ ਲਾਂਗੇ ਕੀ ਕੀ ਅਸਲ ਤੇ ਗੱਲ ਇਹ ਹੈ, ਅ, ਆਪਾਂ ਨਾ ਓਵਰਨਾਈਟ ਸਾਰੇ ਸੋਲੂਸ਼ਨ ਭਾਲਦੇ ਆ। ਅੱਜ ਤਾਈਂ ਅਸੀਂ
ਸਰ, ਸੱਤ ਮਹੀਨੇ, ਸੱਤ ਸਤੰਬਰ ਦੇ।
ਨਹੀਂ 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 ਨਹੀਂ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਮੇਰੀ ਮੇਰੀ ਇਹ ਗੱਲ ਸੁਣੋ।
ਸਤਾਈ ਸਤੰਬਰ ਨੂੰ ਤੁਹਾਡੇ ਘਰੇ ਬੈਠੇ ਸੀ ਰਾਤੀ।
ਤੁਹਾਡਾ ਜਿਹੜਾ ਪੰਜਾਬ ਦਾ ਬਾਨਵੇਂ ਪਰਸੈਂਟ ਜਿਹੜਾ ਬਜਟ ਹੈ, ਕਿੱਥੇ ਜਾਂਦਾ? ਸਾਡੀਆਂ ਤਨਖਾਹਾਂ ਤੇ, ਸਾਡੇ ਇੰਟਰਸਟ ਪੇਮੈਂਟ ਤੇ, ਸਾਡੀਆਂ ਪੈਨਸ਼ਨਾਂ ਤੇ। ਪੰਜਾਬ ਦੇ ਜਿਹੜੇ ਗਵਰਨਮੈਂਟ EMPLOYEES ਨੇ, ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਆਪਾਂ ਦਿੰਦੇ ਉਹਨਾਂ ਨੂੰ, ਸਾਰੇ ਦੇਸ਼ ਤੋਂ ਵੱਧ। ਦੇਸ਼ ਤੋਂ ਹੋਰ ਕਿਤੇ ਇੰਨੀਆਂ ਤਨਖਾਹਾਂ ਨਹੀਂ ਹੈ, ਲੇਕਿਨ ਆਪਾਂ ਦੇ ਰਹੇ ਹਾਂ। ਹੋਇਆ ਕੀ? ਇਹ ਮਾੜੀ ਗੱਲ ਨਹੀਂ, ਤਨਖਾਹ ਦੇਣੀ ਚਾਹੀਦੀ ਹੈ, ਤਨਖਾਹ ਵੱਧ ਚਾਹੀਦੀ ਹੈ, ਇਸ ਤੋਂ ਵੱਧ ਚਾਹੀਦੀ ਹੈ, ਮੈਂ ਤਾਂ ਕਹਿੰਦਾ ਦਸ ਗੁਣੇ ਹੋਣੀ ਚਾਹੀਦੀ ਹੈ। ਹੋਇਆ ਕੀ? ਪਿਛਲੇ ਪੱਚੀ ਸਾਲਾਂ ਦੇ ਵਿੱਚ ਜਿਹੜੀ ਸਟੇਟ ਪਰ ਕੈਪੀਟਾ ਇਨਕਮ ਤੇ ਇੱਕ ਨੰਬਰ ਤੇ ਸੀ, ਅੱਜ ਉਹ ਕਿੰਨਵੇਂ ਕਿੰਨਵੇਂ ਤੇ ਆ? ਕਿੰਨਵੇਂ ਤੇ ਆ ਜੀ? ਪੰਦਰਵੇਂ ਤੇ। ਔਰ ਜੇ ਹਾਲਾਤ ਆਪਣੇ ਇਸੇ ਤਰ੍ਹਾਂ ਹੀ ਰਹੇ, ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਤੋਂ ਸਾਡਾ ਟੈਕਸ ਕਲੈਕਸ਼ਨ ਵਧਿਆ, ਸਾਡਾ ਜਿਹੜੀ ਆ ਤੁਹਾਡੀ ਜਿਹੜਾ ਕਿਹੜੀ ਸੈਂਟਰਲ ਦਾ ਟੈਕਸ ਲੱਗਿਆ, ਜੀਐਸਟੀ, ਜੀਐਸਟੀ ਕਲੈਕਸ਼ਨ ਵਧੀ ਹੈ। ਇਹ ਸਰਕਾਰ ਦਾ ਕੰਮ ਹੁੰਦਾ। ਅਸੀਂ ਹੁਣ ਇੱਕੋ ਰਾਤ ਸਾਰਿਆਂ ਦਾ ਗਲਾ ਘੁੱਟ ਕੇ, ਇਹ ਹੌਲੀ ਹੌਲੀ ਹੋ ਕੇ ਗ੍ਰੈਜੂਅਲ ਹੋਊਗਾ। ਇਹ ਇਹਨਾਂ ਨੇ ਤੀਹ ਪੈਂਤੀ ਸਾਲ ਦੇ ਵਿੱਚ ਕੀਤਾ ਜਿਹੜਾ ਖਰਾਬ ਕੰਮ ਕੀਤਾ। ਮਤਲਬ ਸਾਰਾ ਕੁਝ ਚਲਾਉਣਾ ਨਾ ਆਪਾਂ। ਅਸੀਂ ਇਲਾਜ ਵੀ ਕਰਦੇ ਹਾਂ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵਿਚਾਰੇ ਗਰੀਬ ਬੰਦੇ ਬੈਠੇ ਆ, ਉਹਨਾਂ ਦਾ ਇਲਾਜ ਵੀ ਕਰਨਾ ਨਾ। ਜਿਹੜੇ ਸਕੂਲ ਆ, ਅਸੀਂ ਉਹ ਵੀ ਬਣਾਉਣੇ ਆ, ਜਿਹੜੀਆਂ ਸੜਕਾਂ ਉਹ ਵੀ ਬਣਾਉਣੀਆਂ, ਮੰਡੀਆਂ ਵੀ ਠੀਕ ਕਰਨੀਆਂ। ਉਹ ਸਾਰਾ ਫੰਡ ਤੁਸੀਂ ਇੱਕੋ ਦਮ ਕੱਢ ਕੇ ਇੱਕ ਇੱਕ ਸੈਕਟਰ ਨਹੀਂ ਪਾ।
ਪ੍ਰੈਸ ਕਾਨਫਰੰਸ ਕੀਤੀ ਸੀ ਕਿ ਅਸੀਂ ਚੱਲ ਤੇ ਅਸੀਂ ਤੁਹਾਨੂੰ ਅਹ, ਦੱਸ ਦਈਏ ਕਿ ਬੀਐਸਸੀ ਐਗਰੀਕਲਚਰ ਜਿਹੜੀ ਹੁਣ ਸੈਲਫ ਫਾਈਨਾਂਸ ਹੋ ਗਈ ਹੈ, ਕਾਲਜ ਦੇ ਸਿਰ ਮੜ੍ਹ ਦਿੱਤੀ ਗਈ ਆ, ਉਹਦੀ ਫੀਸ ਇੱਕ ਲੱਖ ਪੈਂਹਠ ਹਜ਼ਾਰ ਹੋ ਗਈ ਹੈ ਜੀ, ਜਿਹਦੇ ਕਰਕੇ ਬਹੁਤ ਸਾਰੇ ਵਿਦਿਆਰਥੀ ਉਹ ਦਾਖਲਾ ਨਹੀਂ ਲੈ ਲੈ ਪਾਏ। ਦੂਜੀ ਗੱਲ, ਸਿਰਫ ਛੇ ਮਹੀਨੇ ਦੀ ਮਾਨਤਾ ਮਿਲੀ, ਉਹ ਵੀ ਜਿਹੜੀ ਅਗਲੇ ਮਹੀਨੇ ਖਤਮ ਹੋ ਗਈ ਹੈ ਸਰ। ਇਹ ਬੀਐਸਸੀ ਐਗਰੀਕਲਚਰ ਨੂੰ ਹੁਣ ਸਰਕਾਰੀ ਕਿਉਂ ਨਹੀਂ ਕੀਤਾ ਗਿਆ? ਸ- ਤੁਹਾਡੀ ਸਰਕਾਰ ਇੱਕ ਸਾਲ ਵੀ ਬੀਐਸਸੀ ਐਗਰੀਕਲਚਰ ਨੂੰ ਢੰਗ ਨਾਲ ਕਿਉਂ ਨਹੀਂ ਚਲਾ ਪਾਈ? ਤੇ ਸਾਰਾ ਕੁਝ ਕਾਲਜ ਦੇ ਸਿਰ ਕਿਉਂ ਮੜਿਆ ਹੋਇਆ ਵੀ ਕਾਲਜ ਹੀ ਪ੍ਰੋਫੈਸਰ ਭਰਤੀ ਕਰੇ, ਕਾਲਜ ਹੀ ਲੈਬ ਬਣਾ ਕੇ ਦੇਵੇ? ਇਹ ਸਰਕਾਰ ਨੂੰ ਚਾਹੀਦਾ ਵੀ ਇੱਥੇ ਭਰਤੀਆਂ ਕਰੇ ਪ੍ਰੋਫੈਸਰਾਂ ਦੀਆਂ, ਸਰਕਾਰੀ ਭਰਤੀਆਂ ਹੋਣ, ਬਿਲਡਿੰਗ ਲਈ ਜੋ ਵੀ ਲੈਬ ਦੀ ਜ਼ਰੂਰਤ ਆ, ਖੇਤੀਬਾੜੀ ਦੀ ਪੜ੍ਹਾਈ ਦੇ ਲਈ ਕੁਝ ਵੀ ਚਾਹੀਦਾ ਤਾਂ ਉਹ ਸਰਕਾਰ ਪੂਰੀਆਂ ਕਰੇ। ਨਾਲ ਹੀ ਐਜੂਕੇਸ਼ਨ ਪਾਲਿਸੀ ਜਿਹਦੇ ਜਿਹਦੇ ਹੱਕ 'ਚ ਤੁਹਾਡੀ ਪਾਰਟੀ ਨੇ ਵੋਟ ਪਾਈ ਸੀਗੀ, ਉਹ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ ਜੀ। ਉਸ ਐਜੂਕੇਸ਼ਨ ਪਾਲਿਸੀ ਦੇ ਲਾਗੂ ਹੋਣ ਨਾਲ ਸਮੈਸਟਰ ਸਿਸਟਮ ਇੰਨਾ ਛੋਟਾ ਪੈ ਗਿਆ ਵੀ ਕਲਾਸਾਂ ਲੱਗਣ ਤੋਂ ਪਹਿਲਾਂ ਪੇਪਰ ਆ ਗਏ ਜੀ। ਇਹ ਅਹ, ਇਹਦੇ ਬਾਰੇ ਅਸੀਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਐਜੂਕੇਸ਼ਨ ਤੇ ਹੁਣ ਤੁਸੀਂ ਅਹ, ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਬੈਨਰ ਵੀ ਲਾਏ ਆ, ਬਾਥਰੂਮਾਂ ਦੀ ਮੁਰੰਮਤ ਦੇ ਵੀ ਤੁਸੀਂ ਜਿਹੜੇ ਉਹ ਅਹ, ਤੁਹਾਡੇ ਚਰਚਾ ਚੱਲ ਰਹੀ ਆ ਵੀ ਉਹਦੇ ਵੀ ਤੁਸੀਂ ਉਦਘਾਟਨ ਕਰਵਾਇਆ, ਤਾਂ ਸਿੱਖਿਆ ਕ੍ਰਾਂਤੀ ਕਿੱਥੇ ਆਈ? ਤੁਸੀਂ ਅਹ, ਪੰਜਾਬ ਦਾ ਜਿਹੜਾ ਬਜਟ ਪੇਸ਼ ਹੋਇਆ, ਦੋ ਪੁਆਇੰਟ ਜ਼ੀਰੋ ਦੋ ਪਰਸੈਂਟ ਜਿਹੜਾ ਐਜੂਕੇਸ਼ਨ ਤੇ ਰੱਖਿਆ ਜੀਡੀਪੀ ਦਾ, ਇੰਨਾ ਕਿਉਂ ਜੀ? ਐਜੂਕੇਸ਼ਨ ਐਜੂਕੇਸ਼ਨ ਦੇ ਖੇਤਰ ਵਿੱਚ ਤੁਹਾਡਾ ਧਿਆਨ ਕਿਉਂ ਨਹੀਂ ਹੈਗਾ ਜੀ? ਸਿੱਖਿਆ ਕ੍ਰਾਂਤੀ ਅਸੀਂ ਤਾਂ ਮੰਨਾਂਗੇ ਜੇ ਤੁਸੀਂ ਬੀਐਸਸੀ ਐਗਰੀਕਲਚਰ ਇਹਨੂੰ ਦੁਬਾਰਾ ਸਰਕਾਰੀ ਕਰ ਦੋਗੇ। ਅਸੀਂ ਤਾਂ ਮੰਨਾਂਗੇ ਵੀ ਐਜੂਕੇਸ਼ਨ ਪਾਲਿਸੀ ਪੰਜਾਬ ਸਰਕਾਰ ਆਪ ਆਪ ਬਣਾਊਗੀ ਜੀ, ਕੇਂਦਰ ਦੀ ਲਾਗੂ ਨਾ ਕਰੇ। ਇਹ ਸਾਡੀਆਂ ਬੇਨਤੀਆਂ ਜੀ। ਤੇ ਸਾਡੇ ਕਾਲਜ ਦੇ ਵਿੱਚ।
ਅਹ ਹੋਰ ਕਲਾਸ ਕਲਾਸਰੂਮਾਂ ਦੀ ਲੋੜ ਆ ਜੀ। ਜਦੋਂ ਸੈਸ਼ਨ ਸ਼ੁਰੂ ਹੁੰਦਾ, ਵਿਦਿਆਰਥੀ ਇੰਨੇ ਹੁੰਦੇ ਆ ਵੀ ਉੱਥੇ ਦੋ ਦੋ ਸੌ ਬੱਚਾ ਇੱਕ ਕਲਾਸ ਵਿੱਚ ਤੁਲਿਆ ਹੁੰਦਾ। ਬਹੁਤ ਸਾਰੇ ਵਿਦਿਆਰਥੀ ਖੜੇ ਹੋ ਕੇ ਕਲਾਸ ਲਾਉਣ ਲਈ ਮਜਬੂਰ ਹੁੰਦੇ ਆ। ਇੱਥੇ ਨਵੇਂ ਕਲਾਸਰੂਮ ਚਾਹੀਦੇ ਆ। ਬਹੁਤ ਸਾਰੀ ਜਿਹੜੀ ਬਿਲਡਿੰਗ ਦੀ ਮੁਰੰਮਤ ਹੋਣ ਦੀ ਲੋੜ ਆ। ਬਾਥਰੂਮਾਂ ਦੀ ਮਾੜੀ ਹਾਲਤ ਆ, ਉਹ ਮੁਰੰਮਤ ਤਾਂ ਹੋਣੀ ਹੈ ਜੀ ਜੇ ਤੁਹਾਡੀ ਸਰਕਾਰ ਅ, ਇਸ ਬਿਲਡਿੰਗ ਤੇ ਧਿਆਨ ਦੇਵੇ। ਇੱਥੇ ਐਮਏ ਦੇ ਸਿਰਫ ਤਿੰਨ ਕੋਰਸ, ਜਿਹਦੇ ਵਿੱਚੋਂ ਇੱਕ ਪ੍ਰਾਈਵੇਟ ਆ ਜੀ। ਇੱਥੇ ਨਵੀਂ ਐਮਏ ਨਹੀਂ ਹੈਗੀ। ਇੱਥੇ ਪੂਰੇ ਆਪਣੇ ਇਲਾ- ਅ, ਇਲਾਕੇ ਵਿੱਚ ਵੀ ਤੁਹਾਡੇ ਨੇੜੇ ਹੀ ਅ, ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਹੈ ਜੀ, ਉੱਥੇ ਇੱਕ ਵੀ ਐਮਏ ਨਹੀਂ ਹੈਗੀ। ਉੱਥੇ ਅਣਸੁਰੱਖਿਅਤ ਐਲਾਨੀ ਗਈ ਇਮਾਰਤ ਆ ਜਿਹੜੀ, ਉਹ ਹਜੇ ਜਿਉਂ ਦੀ ਤਿਉਂ ਖੜੀ ਆ, ਉੱਥੇ ਨਵੀਂ ਬਿਲਡਿੰਗ ਨਹੀਂ ਬਣੀ ਹੈਗੀ। ਇਹ ਸਾਰੀਆਂ ਮੰਗਾਂ ਤੇ ਸਾਡੀ ਬੇਨਤੀ ਹੈ ਜੀ ਵੀ ਇਹ ਵੀ ਅ, ਸਾਡੀ ਵਿਦਿਆਰਥੀਆਂ ਦੀ ਮੰਗਾਂ ਤੇ ਸਾਡੀ ਸਰਕਾਰ ਜਿਹੜੀ ਜ਼ਰੂਰ ਅ, ਚਾਨਣਾ ਪਾਵੇ ਵੀ ਕਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਧੰਨਵਾਦ।
ਜੀ ਭਾਈ
ਸਰ, ਹੁਣ ਜਿਵੇਂ ਬੱਚਿਆਂ ਦੀ ਐਡਮਿਸ਼ਨ ਦੇ ਦਿਨ ਹੈ, ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ, ਅਸੀਂ ਕੀ ਕਰੀਏ?
ਆ ਦੇਖੋ, ਅਹ ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਹੈ, ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ, ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ, ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ, ਕਿਵੇਂ ਬੱਚੇ ਪੜ੍ਹਾਓਗੇ?
ਬਿਲਕੁਲ ਤੁਹਾਡੀ ਗੱਲ ਨਾਲ ਨਾਲ ਮੈਂ ਸਹਿਮਤ ਹਾਂ।
ਤੁਸੀਂ ਤਾੜੀਆਂ ਤਾਂ ਸਰ ਮਰਵਾ ਲਈਆਂ, ਪਰ ਗੱਲ ਇਹ ਹੈ ਇੱਕ ਪੋਸਟ ਤੇ ਸਰ ਹਿਸਟਰੀ 'ਚ ਪਹਿਲੀ ਵਾਰ ਇਹ ਹੋਇਆ ਹੈ।
ਤੇ ਮੈਂ ਨਹੀਂ ਤਾੜੀ ਮਰੋੜ ਕਿਹਾ ਨਾ ਮਾਰੋ ਤਾੜੀ, ਤੇ ਨਹੀਂ ਚੰਗੇ ਲੱਗੇ ਕੰਮ। ਦੇਖੋ ਬੀਬਾ ਜੀ, ਤੁਹਾਡੀ ਪ੍ਰੋਬਲਮ ਹੈ ਕਿ ਮੈਂ ਕਰੂੰਗਾ, ਲੇਕਿਨ ਜਿਹੜੇ ਦੂਜੇ ਚੰਗੇ ਕੰਮ ਕਰੇ ਉਹ ਉਹ ਤਾਂ ਅਸੀਂ ਦੱਸਾਂਗੇ ਨਾ। ਹੁਣ ਜੇ ਜੇ ਤ- ਤੈਨੂੰ ਕੱਲੀ ਨੂੰ ਨਹੀਂ ਮਿਲੀ ਤਨਖਾਹ ਤੇ ਮੈਂ ਦਵਾਉਂਗਾ ਨਾ, ਤੁਸੀਂ ਮੈਨੂੰ ਦੱਸਿਆ
ਕੱਲ
ਪੰਜਾਬ
ਉਹ ਨਹੀਂ ਨਹੀਂ ਦੋ- ਚਲੋ ਦੋ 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 ਸੌ ਪ੍ਰੋਫੈਸਰ ਪੰਜਾਬ ਦੇ ਵਿੱਚ ਹੈਗੇ ਆ।
ਪੰਜਾਬ 'ਚ, ਪੰਜਾਬ 'ਚ, ਪੂਰੇ ਪੰਜਾਬ 'ਚ।
ਜੇ ਜੇ
ਨੌ ਸੌ ਨੌ ਸੌ ਨੌ ਸੌ ਨੌ ਸੌ, ਦੋ ਸੌ ਨਹੀਂ, ਦੋ ਨੌ ਸੌ।
ਨੌ ਸੌ ਨੌ।
ਚਲੋ ਵਟਐਵਰ it is, ਜਿੰਨੇ ਵੀ ਹੈਗੇ ਉਹਨਾਂ ਨੂੰ ਦਵਾਵਾਂਗੇ ਨਾ। ਜੇ ਅਸੀਂ ਨਵੇਂ ਭਰਤੀ ਕੀਤੇ ਤਾਂ ਤਨਖਾਹ ਵੀ ਦਵਾਵਾਂਗੇ।
ਸਰ ਗੱਲ ਮੇਰੇ ਸਰ ਮੇਰਾ
ਬਿਨਾਂ ਤਨਖਾਹ ਤੋਂ ਤਾਂ ਕੰਮ ਕੋਈ ਨਹੀਂ ਕਰਦਾ। ਮੇਰੇ ਖਿਆਲ ਤੁਸੀਂ ਵੀ ਨਹੀਂ ਕਰੋਗੇ, ਕੋਈ ਨਹੀਂ ਕਰਦਾ।
ਸਰ ਮੇਰਾ ਸਵਾਲ ਇਹ ਹੈ ਵੀ ਜਿਨ੍ਹਾਂ ਦਾ ਖਰਚਾ ਘਰ ਦਾ ਸਾਰਾ ਉਸੇ ਤਨਖਾਹ ਤੇ, ਸਾਡੀ ਤਨਖਾਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਤੀਹ ਚਾਲੀ ਹਜ਼ਾਰ ਮਸਾਂ ਹੈ, ਉਹ ਵੀ ਬੰਦ ਹੋ ਜੇ ਤਾਂ ਫਿਰ ਅਸੀਂ ਕੀ ਕਰੀਏ?
ਤੁਹਾਨੂੰ ਬੰਦ ਕਰਤੀ ਤਨਖਾਹ?
ਸਰ ਤਨਖਾਹ ਸਾਨੂੰ ਨਹੀਂ ਮਿਲਦੀ।
ਦੇਖੋ, ਇਹ ਇਹ ਤੁਸੀਂ ਹੁਣ ਮੈਨੂੰ ਕਹਿ ਵੀ ਰੁਕੀ ਹੋਈ ਹੈ, ਮੈਂ ਗੱਲ ਕਰ ਲੂੰਗਾ, ਗੱਲ ਕਰ ਆਪਾਂ ਕਰਵਾ ਦਿਆਂਗੇ ਔਰ ਤੁਹਾਨੂੰ ਮਿਲੂਗੀ।
ਮਤਲਬ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਅਹ, ਮਤਲਬ ਅਹ, ਬਸ ਤੁਹਾਡਾ ਕੰਮ ਅਹ, ਦੋ ਮਹੀਨੇ, ਤਿੰਨ ਮਹੀਨੇ, ਸਾਨੂੰ ਸੱਤ ਅੱਠ ਮਹੀਨੇ ਹੋ ਗਏ ਇਹ ਸੁਣਦਿਆਂ ਨੂੰ ਕਿ ਬਸ ਤੁਹਾਡਾ ਤਿੰਨਾਂ ਮਹੀਨਿਆਂ 'ਚ, ਚਾਰਾਂ ਮਹੀਨਿਆਂ 'ਚ ਹੋਊਗਾ।
ਇਹ
ਹਜੇ ਤਿੰਨ ਚਾਰ ਮਹੀਨੇ ਹੀ ਨਹੀਂ ਪੂਰੇ ਹੋਏ ਸਾਨੂੰ ਤਾਂ ਇਹ ਸਮਝ
ਦੇਖੋ, ਅਹ, ਤੁਸੀਂ ਮੇਰੇ ਕੋਲ ਹੁਣ ਗੱਲ ਕੀਤੀ, ਮੈਂ ਗੱਲ ਕਰੂੰਗਾ, ਕਿਉਂਕਿ ਇਹਦੇ ਬਾਰੇ ਜਾਂ ਤਾਂ ਤੁਹਾਡਾ ਅਹ,
ਹੂੰ
ਸਰ, ਅਸੀਂ ਤੁਹਾਡੇ ਘਰ ਵੀ ਆਏ ਸੀ ਦੋ ਵਾਰੀ, ਤੁਹਾਡੇ ਸਤੰਬਰ ਘਰੇ ਆਏ ਸੀ ਅਸੀਂ ਦੋ ਵਾਰੀ, ਫੇਸ ਟੂ ਫੇਸ
ਪਹਿਲਾਂ ਵੀ ਗੱਲ ਹੋਈ ਆ ਜੀ ਤੁਹਾਡੇ ਨਾਲ,
ਤਾਂ ਬਿਲਕੁਲ ਬਿਲਕੁਲ ਫਿਰ ਤੁਹਾਡੀ ਕਮਿਊਨੀਕੇਸ਼ਨ ਚਲੀ ਗਈ ਹੋਊਗੀ, ਉਹਦਾ ਰਿਸਪੌਂਸ ਕੀ ਹੈ ਮੈਂ ਪਤਾ ਕਰ ਲਊਂ,
ਤੁਹਾਡੇ ਨਾਲ ਗੱਲ ਹੋਈ ਆ।
ਤੁਹਾਡੇ ਫੇਸ ਟੂ ਫੇਸ ਗੱਲ ਹੋਈ ਆ ਜੀ।
ਫੇਸ ਟੂ ਫੇਸ ਸਰ ਮੈਂ ਕੀਤੀ ਆ,
ਪਤਾ ਕਰ ਲਾਂਗੇ ਨਾ। ਮੈਂ ਮੈਂ ਤਾਂ ਦੇਖੋ,
ਮੁੱਕਰਨਾ
ਕੁਛ ਨਹੀਂ
ਮੈਂ ਤਾਂ ਤੁਹਾਡਾ ਡਾਕੀਆ ਹੈ,
ਭਰਾਵਾ,
ਰਿਸਪੌਂਸ।
ਮੈਂ ਤੁਹਾਡਾ ਸੁਨੇਹਾ ਸਰਕਾਰ ਕੋਲ ਪਹੁੰਚਾ ਦੂੰਗਾ, ਸਰਕਾਰ ਕੋਲ ਲੈ ਕੇ ਤੁਹਾਨੂੰ ਦੱਸ ਦੇਣਾ।
ਸਰਕਾਰ ਤੁਹਾਡੀ ਹੋਈ ਹੈ।
ਮੈਂ ਬਿਲਕੁਲ
ਸਰਕਾਰ ਤਾਂ ਤੁਹਾਡੀ ਹੋਈ ਆ।
ਸਰਕਾਰ ਤਾੜੀਆਂ ਤਾਂ ਸਰਕਾਰ ਦੇ ਨਾਂ ਤੇ ਮਰਾਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਨਹੀਂ, ਬਿਲਕੁਲ ਉਹ ਤਾਂ ਠੀਕ ਹੈ।
ਤਾੜੀਆਂ
ਮੈਂ ਤੁਹਾਡੀ ਤਕਲੀਫ ਤੋਂ ਬਿਲਕੁਲ ਮੈਂ ਮੈਂ ਉਹਦੇ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਤੇ ਤੁਸੀਂ ਵੀ ਅ, ਚੰਗੀ ਗੱਲ ਹੈ, ਲੇਕਿਨ ਜਿਨ੍ਹਾਂ ਦੀਆਂ ਵਧੀਆ ਉਹ ਧੰਨਵਾਦ ਵੀ ਕਰਦੇ ਆ ਜੀ।
ਸਰ, ਜਿਨ੍ਹਾਂ ਦੇ ਚੁੱਲ੍ਹੇ ਜਿਨ੍ਹਾਂ ਦੇ ਚੁੱਲ੍ਹੇ ਬੁਝਣ ਵਾਲੇ ਉਹਨਾਂ ਦੀਆਂ
ਨਹੀਂ, ਉਹ ਠੀਕ ਹੈ। ਚਲੋ
ਪੰਜਾਹ ਹਜ਼ਾਰ ਆ ਬਿੱਲ ਸਾਨੂੰ, ਅਹ, ਮਤਲਬ ਕਿ ਪੈਂਤੀ ਚਾਲੀ ਵੀਹ ਤੇ ਦੇਖੋ ਕਿੰਨਾ ਫਰਕ ਹੈ।
ਬੀਬਾ ਜੀ, ਇਹ ਤਾਂ ਸਰਕਾਰ ਹੈ, ਸਰਕਾਰ ਨੇ ਦੇ ਕੇ ਖਹਿੜਾ ਛਡਾਉਣਾ, ਤਾਂ ਤੁਹਾਡੀ ਤਨਖਾਹ ਕਿਤੇ ਨਹੀਂ ਲੈ ਕੇ ਜਾਣੀ।
ਖਹਿੜਾ ਛਡਾਉਣ
ਡੈਥ ਹੋ ਗਈ ਹੈ।
ਇਹ ਪਤਾ ਕਰ ਲਾਂਗੇ ਕੀ ਕੀ।
ਸਰ, ਖਹਿੜਾ ਛਡਾਉਣ ਦਾ ਕੋਈ ਟਾਈਮ?
ਅਸਲ ਵਿੱਚ ਗੱਲ ਇਹ ਹੈ, ਆਪਾਂ ਨਾ ਓਵਰਨਾਈਟ ਸਾਰੇ ਸੋਲੂਸ਼ਨ ਭਾਲਦੇ ਆ। ਅੱਜ ਤਾਈਂ ਅਸੀਂ
ਸਰ, ਸੱਤ ਮਹੀਨੇ, ਸੱਤ ਸਤੰਬਰ ਦੇ ਸਤਾਈ ਸਤੰਬਰ ਨੂੰ ਤੁਹਾਡੇ ਘਰੇ ਬੈਠੇ ਸੀ ਰਾਤੀ।
ਨਹੀਂ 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 ਮੈਂ ਤੈਨੂੰ ਦੱਸਦਾ, ਮੈਂ ਮੈਂ ਮੇਰੀ ਮੇਰੀ ਇਹ ਗੱਲ ਸੁਣੋ। ਤੁਹਾਡਾ ਜਿਹੜਾ ਪੰਜਾਬ ਦਾ ਬਾਨਵੇਂ ਪਰਸੈਂਟ ਜਿਹੜਾ ਬਜਟ ਹੈ, ਕਿੱਥੇ ਜਾਂਦਾ? ਸਾਡੀਆਂ ਤਨਖਾਹਾਂ ਤੇ, ਸਾਡੇ ਇੰਟਰਸਟ ਪੇਮੈਂਟ ਤੇ, ਸਾਡੀਆਂ ਪੈਨਸ਼ਨਾਂ ਤੇ। ਪੰਜਾਬ ਦੇ ਜਿਹੜੇ ਗਵਰਨਮੈਂਟ EMPLOYEES ਨੇ, ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਆਪਾਂ ਦਿੰਦੇ ਉਹਨਾਂ ਨੂੰ, ਸਾਰੇ ਦੇਸ਼ ਤੋਂ ਵੱਧ। ਦੇਸ਼ ਤੋਂ ਹੋਰ ਕਿਤੇ ਇੰਨੀਆਂ ਤਨਖਾਹਾਂ ਨਹੀਂ ਹੈ, ਲੇਕਿਨ ਆਪਾਂ ਦੇ ਰਹੇ ਹਾਂ। ਹੋਇਆ ਕੀ? ਇਹ ਮਾੜੀ ਗੱਲ ਨਹੀਂ, ਤਨਖਾਹ ਦੇਣੀ ਚਾਹੀਦੀ ਹੈ, ਤਨਖਾਹ ਵੱਧ ਚਾਹੀਦੀ ਹੈ, ਇਸ ਤੋਂ ਵੱਧ ਚਾਹੀਦੀ ਹੈ, ਮੈਂ ਤਾਂ ਕਹਿੰਦਾ ਦਸ ਗੁਣੇ ਹੋਣੀ ਚਾਹੀਦੀ ਹੈ। ਹੋਇਆ ਕੀ? ਪਿਛਲੇ ਪੱਚੀ ਸਾਲਾਂ ਦੇ ਵਿੱਚ ਜਿਹੜੀ ਸਟੇਟ ਪਰ ਕੈਪੀਟਾ ਇਨਕਮ ਤੇ ਇੱਕ ਨੰਬਰ ਤੇ ਸੀ, ਅੱਜ ਉਹ ਕਿੰਨਵੇਂ ਕਿੰਨਵੇਂ ਤੇ ਆ? ਕਿੰਨਵੇਂ ਤੇ ਆ ਜੀ? ਪੰਦਰਵੇਂ ਤੇ। ਔਰ ਜੇ ਹਾਲਾਤ ਆਪਣੇ ਇਸੇ ਤਰ੍ਹਾਂ ਹੀ ਰਹੇ, ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਤੋਂ ਸਾਡਾ ਟੈਕਸ ਕਲੈਕਸ਼ਨ ਵਧਿਆ, ਸਾਡਾ ਜਿਹੜੀ ਆ ਤੁਹਾਡੀ ਜਿਹੜਾ ਕਿਹੜੀ ਸੈਂਟਰਲ ਦਾ ਟੈਕਸ ਲੱਗਿਆ, ਜੀਐਸਟੀ, ਜੀਐਸਟੀ ਕਲੈਕਸ਼ਨ ਵਧੀ ਹੈ। ਇਹ ਸਰਕਾਰ ਦਾ ਕੰਮ ਹੁੰਦਾ। ਅਸੀਂ ਹੁਣ ਇੱਕੋ ਰਾਤ ਸਾਰਿਆਂ ਦਾ ਗਲਾ ਘੁੱਟ ਕੇ,
ਸਾਡਾ ਤਾਂ ਰਾਤੀ
ਇਹ ਹੌਲੀ ਹੌਲੀ ਹੋ ਕੇ ਗ੍ਰੈਜੂਅਲ ਹੋਊਗਾ। ਇਹਨਾਂ ਨੇ ਤੀਹ ਪੈਂਤੀ ਸਾਲ ਦੇ ਵਿੱਚ ਕੀਤਾ ਜਿਹੜਾ ਖਰਾਬ ਕੰਮ ਕੀਤਾ। ਮਤਲਬ ਸਾਰਾ ਕੁਝ ਚਲਾਉਣਾ ਨਾ ਆਪਾਂ। ਅਸੀਂ ਇਲਾਜ ਵੀ ਕਰਦੇ ਹਾਂ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵਿਚਾਰੇ ਗਰੀਬ ਬੰਦੇ ਬੈਠੇ ਆ, ਉਹਨਾਂ ਦਾ ਇਲਾਜ ਵੀ ਕਰਨਾ ਨਾ। ਜਿਹੜੇ ਸਕੂਲ ਆ, ਅਸੀਂ ਉਹ ਵੀ ਬਣਾਉਣੇ ਆ, ਜਿਹੜੀਆਂ ਸੜਕਾਂ ਉਹ ਵੀ ਬਣਾਉਣੀਆਂ, ਮੰਡੀਆਂ ਵੀ ਠੀਕ ਕਰਨੀਆਂ। ਉਹ ਸਰ ਸਾਰਾ ਫੰਡ ਤੁਸੀਂ ਇੱਕੋ ਦਮ ਕੱਢ ਕੇ ਇੱਕ ਇੱਕ ਸੈਕਟਰ ਨਹੀਂ।